ਜਿੱਤੇ ਮਰਜ਼ੀ ਡੋਲੋ, ਜਿੰਨਾ ਮਰਜ਼ੀ ਡੋਲੋ, Coke ਡੋਲਤਾ, ਲਓ ਜੀ ਕੋਈ ਦਾਗ ਨਹੀਂ। ਵਾਟਰ ਪ੍ਰੂਫ ਕੁੜਤੇ ਪਜਾਮੇ, ਭਾਵੇਂ ਪਾਣੀ ਡੋਲੋ, ਭਾਵੇਂ ਚਾਹ ਦੇ, ਭਾਵੇਂ ਡੋਲੋ Coke. ਦੇਖੋ ਜੀ, ਇਹ ਪੰਜਾਬ ਦਾ ਸਭ ਤੋਂ ਵੱਡਾ ਰਾਇਲ ਲਗਜ਼ਰੀ ਸ਼ੋਰੂਮ ਆ, ਪਰ ਕੁੜਤਾ ਪਜਾਮਾ ਦੋ ਸੌ ਰੁਪਏ ਦੇ ਸ਼ੁਰੂ ਕਰਤਾ।
ਦੁਬਈ ਵਾਲਾ ਕੁੜਤਾ ਪਜਾਮਾ ਨੌ ਸੌ ਦਸ ਰੁਪਏ ਦਾ ਭਾਜੀ।
ਵਧੀਆ ਗੀਜ਼ਾ ਕਾਟਨ ਕੁੜਤਾ ਪਜਾਮਾ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਸਾਡਾ ਰੇਟ ਸਿਰਫ ਸੱਤ ਸੌ ਰੁਪਏ।
ਭਾਜੀ ਹੰਡਰਡ ਪਰਸੈਂਟ ਲੇਲਣ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ, ਸਾਡੇ ਕੋਲ ਤੇਰਾਂ ਸੌ ਰੁਪਏ ਦਾ।
ਠੋਕ ਵਜਾ ਕੇ ਚੈਲੰਜ ਕਰਦੇ ਆ। ਜਿਹੜਾ ਬਾਜ਼ਾਰ 'ਚ ਟੂ ਪੀਸ ਕੋਟ ਪੈਂਟ ਤੁਸੀਂ ਦਸ ਹਜ਼ਾਰ ਰੁਪਏ ਦਾ ਲੈਂਦੇ ਹੋ, ਅਸੀਂ ਤੁਹਾਨੂੰ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਦੇਵਾਂਗੇ। ਜਿਹੜਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ, ਸੋਲਾਂ ਸੋਲਾਂ ਹਜ਼ਾਰ ਰੁਪਏ ਦਾ, ਅਸੀਂ ਤੁਹਾਨੂੰ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਥ੍ਰੀ ਪੀਸ ਕੋਟ ਪੈਂਟ ਦੇਵਾਂਗੇ।
ਜਿਹੜਾ ਮਾਰਕੀਟ ਪ੍ਰਾਈਸ ਇਹਦਾ ਬਲੇਜ਼ਰ ਦਾ ਦਸ ਦਸ ਹਜ਼ਾਰ, ਅਸੀਂ ਦੇਣਾ ਤਿੰਨ ਹਜ਼ਾਰ 'ਚ ਰੈਡੀ ਕਰਕੇ। ਸ਼ੇਰਵਾਨੀ ਬਾਜ਼ਾਰ ਦੇ ਵਿੱਚ ਛੇ ਛੇ ਹਜ਼ਾਰ, ਪੈਂਹਠ ਪੈਂਹਠ ਸੌ ਕੱਲਾ ਰੈਂਟ ਆ, ਪਰ ਪੈਂਹਠ ਸੌ 'ਚ ਅਸੀਂ ਸਟਿਚ ਕਰਕੇ ਸੀ ਕੇ ਤੁਹਾਡੇ ਨਾਪ ਦੀ ਦੇ ਦਾਂਗੇ।
ਸਲੋ ਜੀ, ਪੂਰੇ ਪੰਜਾਬ ਦੇ ਦੁਕਾਨਦਾਰ ਵਾਈਟ ਕੁੜਤੇ ਪਜਾਮੇ ਦੇ ਪਾਣੀ ਡੋਲ ਕੇ ਰੌਲਾ ਪਾਈ ਜਾਂਦੇ, ਵਾਟਰਪ੍ਰੂਫ ਕੁੜਤੇ ਪਜਾਮੇ ਦਵਾਂਗੇ, ਪਰ ਅੱਜ Baghapurana Matu Shree Dastar ਦੀ ਟੀਮ ਨੇ ਕਰਤਾ ਬਹੁਤ ਵੱਡਾ ਚੈਲੰਜ। ਕਹਿੰਦੇ ਵਾਈਟ ਰੰਗ ਦੇ ਕੁੜਤੇ ਪਜਾਮੇ ਦੇ ਡੋਲਾਂਗੇ ਡੋਲਾਂਗੇ, ਪਰ ਇਹਨਾਂ ਨੇ ਲਿਆਂਦੇ ਬਹੁਤ ਸਾਰੇ ਕਲਰ ਕਲਰ ਕੁੜਤੇ ਪਜਾਮੇ ਲਿਆਂਦੇ, ਜਿੱਥੇ ਵੱਡਾ ਚੈਲੰਜ ਕਹੀ ਜਾਂਦੇ, ਕਹਿੰਦੇ ਅਸੀਂ ਭਾਵੇਂ ਪਾਣੀ ਡੋਲੋ। ਬਾਈ ਪਾਣੀ ਡੋਲੀਏ ਤੇ
ਬਿਲਕੁਲ ਭਾਜੀ, Matu Shree Dastar ਨੇ ਠੋਕ ਕੇ ਚੈਲੰਜ ਕਰਤਾ, ਕੱਲੀਆਂ ਗੱਲਾਂ ਨਹੀਂ ਦਮ ਰੱਖਦਾ। ਆਹ ਰੰਗਦਾਰ ਕੁੜਤੇ ਪਜਾਮੇ ਚੈੱਕ ਕਰ ਲਓ, ਵਾਟਰਪ੍ਰੂਫ ਕੁੜਤੇ ਪਜਾਮੇ ਰੰਗਦਾਰ ਗੀਜ਼ਾ ਕਾਟਨ ਦੇ ਲੈ ਕੇ ਆ ਗਏ ਭਾਜੀ।
ਪਰ ਬਾਈ ਜੀ ਅੱਜ ਮੈਂ ਪਾਣੀ ਨਹੀਂ ਡੋਲੂੰਗਾ, ਮੈਂ ਇਹ ਤੇ ਚਾਹ ਵੀ ਡੋਲੂ, ਮੈਂ ਇਹ ਤੇ Coke ਵੀ ਡੋਲੂ, ਮੈਂ ਤੇ ਜੂਸ ਵੀ ਡੋਲੂੰਗਾ।
ਭਾਜੀ ਜੋ ਮਰਜ਼ੀ ਡੋਲ ਕੇ ਚੈੱਕ ਕਰ ਲਓ, ਲਾਈਵ ਦਿਖਾਵਾਂਗੇ ਤੁਹਾਨੂੰ। ਪੂਰੇ ਪੰਜਾਬ ਦੇ ਵਿੱਚ ਵਾਈਟ ਕੁੜਤੇ ਪਜਾਮੇ ਦੇ ਕੋਲਡ ਡਰਿੰਕਾਂ ਪਾ ਪਾ ਦਿਖਾਈ ਜਾਂਦੇ, ਸਾਨੂੰ ਕਾਪੀ ਕਰੀ ਜਾਂਦੇ ਆ, ਪਰ ਭਾਜੀ ਅੱਜ ਰੰਗਦਾਰ ਕੁੜਤੇ ਪਜਾਮੇ ਲੈ ਕੇ ਆ ਗਏ ਆ।
ਬਾਈ ਜੀ ਗੱਲ ਪੂਰੀ ਕਲੀਅਰ ਕਰ ਲਓ, ਕੈਮਰੇ ਅੱਗੇ ਬੇਇੱਜ਼ਤੀ ਬੂਸਤੀ ਨਾ ਕਰਾ ਲਿਓ, ਮੈਂ Coke ਡੋਲ ਦੇਣਾ ਆ।
ਓਏ ਮੈਂ ਕਹਿੰਦਾ ਭਾਜੀ ਤੁਸੀਂ ਗੱਲਾਂ ਨਾ ਕਰੋ, ਤੁਸੀਂ ਆ Coke ਦਾ ਚੱਕੋ ਗਲਾਸ ਤੇ ਪਾ ਕੇ ਦੇਖੋ, ਮੈਂ ਕਹਿੰਦਾ ਗੱਲਾਂ ਬਾਅਦ ਚੋਂ ਕੰਮ।
ਲਓ ਜੀ, ਅੱਜ ਅਸੀਂ ਪਾਣੀ ਨਹੀਂ Coke ਡੋਲਾਂਗੇ ਤਾਂ ਚੈੱਕ ਕਰ ਲਾਂਗੇ। ਆਹ ਦੇਖੋ ਜੀ, ਜਿੱਤੇ ਮਰਜ਼ੀ ਡੋਲੋ, ਜਿੰਨਾ ਮਰਜ਼ੀ ਡੋਲੋ, Coke ਡੋਲਤਾ, ਲਓ ਜੀ ਕੋਈ ਦਾਗ ਨਹੀਂ। ਵਾਟਰ ਪ੍ਰੂਫ ਕੁੜਤੇ ਪਜਾਮੇ, ਭਾਵੇਂ ਪਾਣੀ ਡੋਲੋ, ਭਾਵੇਂ ਚਾਹ ਦੇ, ਭਾਵੇਂ ਡੋਲੋ Coke. ਆਹ ਸਾਰੇ ਕੁੜਤੇ ਪਜਾਮੇ ਦਿਖਾ ਦਿਓ।
ਕਰ ਲਓ, ਚੈੱਕ ਕਰ ਲਓ ਜੀ, ਕਿਸੇ ਤੇ ਕੋਈ ਦਾਗ ਨਹੀਂ ਹੈਗਾ। ਵਾਟਰਪ੍ਰੂਫ ਕੁੜਤਾ ਪਜਾਮਾ ਪੂਰਾ ਲਾਈਵ ਤੁਹਾਨੂੰ ਕਰਕੇ ਦਿਖਾਤਾ ਹੁਣੇ, ਇਹਦੇ ਤੇ ਡੋਲਿਆ ਤੇ ਚੈੱਕ ਕਰ ਲਓ ਤੁਸੀਂ, ਕੋਈ ਦਾਗ ਨਹੀਂ, ਕੋਈ ਗਿੱਲਾ ਤੱਕ ਨਹੀਂ ਹੋਇਆ, ਪਿਓਰ ਆ। ਜਿੰਨੇ ਮਰਜ਼ੀ ਥਾਨ ਲੈ ਲਓ, ਟਣਾ ਦੇ ਟਣ, ਟਰੱਕ ਦੇ ਟਰੱਕ ਭਰ ਕੇ ਆ ਗਏ।
ਬਾਈ ਜੀ ਇਹ ਤਾਂ ਗੱਲ ਠੀਕ ਹੋ ਗਈ ਤੁਹਾਡੀ, ਇੱਕ ਤਾਂ ਪਾਸ ਹੋ ਗਿਆ ਤੁਸੀਂ, ਇਹ ਤੇ ਦਾਗ ਨਹੀਂ ਪੈਂਦਾ ਵਾਟਰਪ੍ਰੂਫ, ਪਰ ਬਾਜ਼ਾਰ 'ਚ ਤਿੰਨ ਹਜ਼ਾਰ, ਇਕੱਤੀ ਸੌ, ਤਿੰਨ ਹਜ਼ਾਰ ਤੀਹ ਰੁਪਏ ਦਾ ਕੁੜਤਾ ਪਿਆ ਮਿਲਦਾ, ਰੇਟ ਤੇ ਨਹੀਂ ਜ਼ਿਆਦਾ ਕਰਤੇ।
ਬਿਲਕੁਲ ਭਾਜੀ। ਭਾਜੀ ਤਿੰਨ ਹਜ਼ਾਰ ਤੀਹ ਵਾਲਾ ਸੀ ਤੇਰਾਂ ਸੌ ਤੀਹ ਰੁਪਏ ਦਾ ਦੇਣਾ, ਚੈਲੰਜ ਕਰਕੇ ਦੇਵਾਂਗੇ। ਦੋ ਹਜ਼ਾਰ ਰੁਪਇਆ ਕੁੜਤੇ ਮਗਰ ਲੈਸ ਕਰਾਂਗੇ, ਦੋ ਹਜ਼ਾਰ ਰੁਪਇਆ।
ਲਓ ਆਹ ਤਾਂ ਜੀ ਬਹੁਤ ਵੱਡਾ ਵਾਟਰਪ੍ਰੂਫ ਕੁੜਤਾ ਪਜਾਮਾ, ਭਾਵੇਂ Coke ਡੋਲੋ, ਜੋ ਮਰਜ਼ੀ ਕਰ ਲਓ, ਬਾਜ਼ਾਰ ਦਾ ਰੇਟ ਤਿੰਨ ਹਜ਼ਾਰ ਤੀਹ, ਸਾਡੇ ਕੋਲੋਂ ਸਿਰਫ ਤੇਰਾਂ ਸੌ ਤੀਹ ਰੁਪਏ 'ਚ ਲੈ ਜਾਓ।
ਕੁੜਤਾ ਪਜਾਮਾ ਭਾਜੀ ਦੁਬਈ ਦਾ, ਦੁਬਈ ਦੇ ਵਿੱਚ ਜਿੱਥੇ ਪਲਾਟ ਕੱਟੇ ਜਾ ਰਹੇ ਨੇ ਇਸ ਵਕਤ, ਉੱਥੇ Matu Shree Dastar ਨੇ ਦੁਬਈ ਦਾ ਕੁੜਤਾ ਪਜਾਮਾ ਪੰਜਾਬਾਂ ਦੀ ਗਲੀ ਦੇ ਵਿੱਚ ਲੈ ਕੇ ਆ ਗਿਆ, ਪੰਜਾਬ ਦੀ ਗਲੀਆਂ 'ਚ।
ਜੀ।
ਰੇਟ ਭਾਜੀ ਜਿਹੜਾ ਬਾਜ਼ਾਰਾਂ ਦੇ ਵਿੱਚ ਇਸ ਕੁੜਤੇ ਪਜਾਮੇ ਦਾ ਰੇਟ ਹੈਗਾ ਕੋਈ ਤਿੰਨ ਹਜ਼ਾਰ ਦਾ, ਕੋਈ ਚਾਰ ਹਜ਼ਾਰ ਦਾ, ਅਸੀਂ ਦੇਣਾ ਦੁਬਈ ਵਾਲਾ ਕੁੜਤਾ ਪਜਾਮਾ ਨੌ ਸੌ ਦਸ ਰੁਪਏ ਦਾ ਭਾਜੀ।
ਸੋ ਦੇਖੋ ਜੀ, ਦੁਬਈ ਵਾਲੇ ਕੁੜਤੇ ਪਜਾਮੇ ਦੇਣੇ ਦੇਣੇ ਆ ਵੀ ਤੁਸੀਂ ਦੇਖੋ, ਬੜੇ ਵਧੀਆ ਗੀਜ਼ਾ ਕਾਟਨ ਕੁੜਤਾ ਪਜਾਮਾ, ਬਾਜ਼ਾਰ 'ਚ ਪੰਦਰਾਂ ਸੌ ਸੋਲਾਂ ਸੌ, ਸਾਡਾ ਰੇਟ ਸਿਰਫ ਸੱਤ ਸੌ ਰੁਪਏ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਦੇਵਾਂਗੇ। ਵਾਈਟ ਰੰਗ ਦੇ ਕੁੜਤੇ ਪਜਾਮੇ ਦੇ ਵਿੱਚ ਬਹੁਤ ਸਾਰੀਆਂ ਕੁਆਲਿਟੀਆਂ ਦੇ ਰਹੇ ਆ ਤੁਹਾਨੂੰ। ਆ ਦੇਖੋ, ਪਿੰਡਾਂ ਦੇ ਸਰਪੰਚ ਪੰਚੋਂ ਤੁਸੀਂ ਲੇਲਨ ਦਾ ਬਣਾਉਣਾ, ਕਾਟਨ ਬਣਾਉਣਾ, ਪੇਪਰ ਕਾਟਨ ਬਣਾਉਣਾ, ਜੋ ਮਰਜ਼ੀ ਬਣਾ ਲਓ, ਕੁੜਤਾ ਪਜਾਮਾ ਬਣਾ ਲਓ, ਸਲਵਾਰ ਸੂਟ ਬਣਾ ਲਓ, ਚਾਹੇ ਜੋ ਮਰਜ਼ੀ ਬਣਾ ਲਓ, ਵੱਡੇ ਫਾਇਦੇ ਕਰਾਂਗੇ।
ਦੇਖੋ ਜੀ, ਗੀਜ਼ਾ ਕਾਟਨ 'ਚ ਕਲਰ ਚੈੱਕ ਕਰ ਲਓ, ਲੇਲਨ 'ਚ ਕਲਰ ਚੈੱਕ ਕਰ ਲਓ, ਪੇਪਰ ਕਾਟਨ 'ਚ ਰੰਗ ਚੈੱਕ ਕਰ ਲਓ। ਪੂਰੇ ਪੰਜਾਬ ਦੇ ਵਿੱਚ ਜਿੱਥੇ ਬਲੈਕ ਰੰਗ ਦਾ ਪੇਪਰ ਕਾਟਨ ਦਾ ਕੁੜਤਾ ਪਜਾਮਾ ਤੁਹਾਨੂੰ ਕਿਤੇ ਨਹੀਂ ਮਿਲਣਾ, Matu Shree Dastar ਤੇ ਆ ਜਾਓ, ਪੇਪਰ ਕਾਟਨ ਦਾ ਬਲੈਕ ਕਲਰ ਦਾ ਕੁੜਤਾ ਪਜਾਮਾ ਦੇ ਦਾਂਗੇ। ਚਾਹੇ ਲੇਲਣ ਦੇ ਵਿੱਚ ਬਲੈਕ ਕਲਰ ਲੈਣਾ, ਚਾਹੇ ਗੀਜ਼ਾ ਦੇ ਵਿੱਚ ਲੈਣਾ ਭਾਜੀ, ਹੰਡਰਡ ਪਰਸੈਂਟ ਲੇਲਣ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ, ਸਾਡੇ ਕੋਲ ਤੇਰਾਂ ਸੌ ਰੁਪਏ ਦਾ। ਆ ਤੁਸੀਂ ਕਲਰ ਚੈੱਕ ਕਰ ਲਓ, ਕੁਆਲਿਟੀ ਭਾਜੀ ਆ ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਨਹੀਂ ਦੇਣਾ ਜੀ।
ਦੇਖੋ ਜੀ, ਇਹ ਪੰਜਾਬ ਦਾ ਸਭ ਤੋਂ ਵੱਡਾ ਰਾਇਲ ਲਗਜ਼ਰੀ ਸ਼ੋਰੂਮ ਆ, ਪਰ ਕੁੜਤਾ ਪਜਾਮਾ ਦੋ ਸੌ ਰੁਪਏ ਦੇ ਸ਼ੁਰੂ ਕਰਤਾ। ਕਲਰ ਇਹਦੇ ਵਿੱਚ ਬਹੁਤ ਹੈਗੇ ਆ। ਇਸ ਤੋਂ ਇਲਾਵਾ ਕਿਸੇ ਨੇ ਲਗਜ਼ਰੀ ਲੈਣੇ ਆ, ਬਹੁਤ ਸੁਪਰ ਕੁਆਲਿਟੀ ਆ ਚੁੱਕੀ ਆ।
ਗੱਲਾਂ ਛੱਡ ਦੋ, ਮੈਂ ਕਹਿੰਦਾ ਕਲਰ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਪੰਦਰਾਂ ਸੌ ਤੋਂ ਘੱਟ ਨਹੀਂ, ਚੱਕੋ ਸੱਤ ਸੌ ਰੁਪਏ ਦਾ ਪੂਰਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ। ਆ ਲਓ ਚੈੱਕ ਕਰ ਲਓ, ਮੈਂ ਕਹਿੰਦਾ ਗਾਰੰਟੀ ਫੋਰ ਬੁਰ ਦੀ ਵੀ ਦੇ ਦਾਂਗੇ, ਡੱਬ ਪੈਣ ਦੀ ਵੀ ਦੇ ਦਾਂਗੇ, ਝਿਰਕੀ ਦੀ ਵੀ ਦੇ ਦਾਂਗੇ, ਰੰਗ ਤੁਸੀਂ ਜਿੰਨੇ ਮਰਜ਼ੀ।
ਲਓ ਜੀ, ਕੁੜਤੇ ਪਜਾਮੇ ਦੇ ਤੇ ਹੁਣ ਤੁਹਾਨੂੰ ਸ਼ਰਟਾਂ ਵੀ ਦੇਣੀਆਂ। ਸ਼ਰਟਾਂ ਦੇ ਵਿੱਚ ਦੇਖੋ ਕਿੰਨੀ ਵੈਰਾਈਟੀ, ਚਾਹੇ ਲਾਈਨਾਂ ਵਾਲੀਆਂ ਲੈਣੀਆਂ, ਚੈੱਕ ਲੈਣੀਆਂ, ਪਲੇਨ ਲੈਣੀਆਂ, ਪ੍ਰਿੰਟ ਲੈਣੀਆਂ, ਹਰ ਇੱਕ ਤਰ੍ਹਾਂ ਦੀ ਸ਼ਰਟ ਟੌਪ ਕਲਾਸ ਨੂੰ ਦਵਾਂਗੇ। ਵਾਈਟ ਲੈ ਲਓ, ਬਲੈਕ ਲੈ ਲਓ, ਕਲਰ ਜਿਹੜਾ ਮਰਜ਼ੀ ਲੈ ਲਓ। ਸ਼ਰਟਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ। ਸ਼ਰਟਾਂ ਨਾਲ ਮੈਚ ਕਰਕੇ ਤੁਸੀਂ ਪੈਂਟਾਂ ਲੈ ਸਕਦੇ ਆ। ਇਸ ਤੋਂ ਇਲਾਵਾ ਤੁਸੀਂ ਕੋਟ ਪੈਂਟ ਦੇ ਵਿੱਚ ਵੀ ਬਹੁਤ ਵੱਡੇ ਫਾਇਦੇ ਕਰਨ। ਦੇਖੋ, ਕੱਪੜਾ ਅਸੀਂ ਬਹੁਤ ਸਸਤਾ ਦਿੰਦੇ ਆ, ਪਰ ਸਾਡੀ ਟੇਲਰਿੰਗ ਵੀ ਨੰਬਰ ਵਨ ਆ। ਬਾਜ਼ਾਰ 'ਚ ਜਾਓ, ਠੋਕ ਵਜਾ ਕੇ ਚੈਲੰਜ ਕਰਦੇ ਆ। ਜਿਹੜਾ ਬਾਜ਼ਾਰ 'ਚ ਟੂ ਪੀਸ ਕੋਟ ਪੈਂਟ ਤੁਸੀਂ ਦਸ ਹਜ਼ਾਰ ਰੁਪਏ ਦਾ ਲੈਂਦੇ ਹੋ, ਅਸੀਂ ਤੁਹਾਨੂੰ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਦੇਵਾਂਗੇ। ਜਿਹੜਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ, ਸੋਲਾਂ ਸੋਲਾਂ ਹਜ਼ਾਰ ਰੁਪਏ ਦਾ, ਅਸੀਂ ਤੁਹਾਨੂੰ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਥ੍ਰੀ ਪੀਸ ਕੋਟ ਪੈਂਟ ਦੇਵਾਂਗੇ।
ਦੇਖੋ ਜੀ, ਕੱਪੜੇ ਦੀ ਕੁਆਲਿਟੀ ਚੈੱਕ ਕਰ ਲਓ, ਏ ਕਲਾਸ ਕੱਪੜਾ ਦੇ ਰਹੇ ਆ ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ 'ਚ। ਮੈਂ ਕਹਿੰਦਾ ਭਾਜੀ ਪਟਾਕੇ ਮਾਰਦਾ ਕੱਪੜਾ ਦੇ ਰਹੇ ਆ, ਗਾਰੰਟੀ ਫੁੱਲ ਦੇ ਰਹੇ ਆ ਰੰਗਾ ਮੇਚੀ ਦੀ। ਆਹ ਚੈੱਕ ਕਰ ਲਓ ਭਾਜੀ, ਕਲਰ ਕੋਟ ਪੈਂਟ ਦੇ ਵਿੱਚ ਕਿੰਨੇ ਆ, ਉਨੱਤੀ ਸੌ ਪਚਾਨਵੇਂ ਟੂ ਪੀਸ, ਥ੍ਰੀ ਪੀਸ ਸੈਂਤੀ ਸੌ ਸੱਠ, ਪੰਜ ਸੌ ਤੋਂ ਵੱਧ ਰੰਗ ਆ ਭਾਜੀ। ਹੁਣ ਸੀਆਰਾਮ ਰੇਮੰਡ ਦੀ ਗੱਲ ਕਰ ਲਓ ਭਾਜੀ, ਸੀਆਰਾਮ ਦਾ ਕੋਟ ਪੈਂਟ ਬਾਜ਼ਾਰਾਂ ਚੋਂ ਲੈਣ ਚਲੇ ਜਾਓ ਪੰਦਰਾਂ ਪੰਦਰਾਂ ਸੌ ਰੁਪਿਆ ਮੀਟਰ ਕੱਪੜਾ ਮਿਲਦਾ, ਪਰ ਅਸੀਂ ਦੇਣਾ ਸੱਤ ਸੌ ਰੁਪਏ ਮੀਟਰ। ਜਿਹੜਾ ਬਾਜ਼ਾਰਾਂ 'ਚ ਪੰਜ ਹਜ਼ਾਰ ਕੱਲਾ ਸਮਾਈ ਦਾ ਰੇਟ ਆ, ਪੰਜ ਹਜ਼ਾਰ 'ਚ ਕੋਟ ਪੈਂਟ ਸੀ ਕੇ ਦੇ ਦਾਂਗੇ ਭਾਜੀ।
ਦੇਖੋ ਜੀ, ਚਾਹੇ ਸਾਡੇ ਕੋਲ ਲੈ ਜਾਓ ਪਲੇਨ ਕੋਟ ਪੈਂਟ, ਚਾਹੇ ਲੈ ਜਾਓ ਲਾਈਨਾਂ ਵਾਲਾ, ਚਾਹੇ ਲੈ ਜਾਓ ਚੈੱਕ, ਸਾਰੀ ਵੈਰਾਈਟੀ ਦੇਵਾਂਗੇ। ਵੱਡੇ ਵੱਡੇ ਬ੍ਰਾਂਡ ਸੀਆਰਾਮ ਲੈ ਜਾਓ, ਰੇਮੰਡ ਲੈ ਜਾਓ, ਕਿਡਨੀ ਲੈ ਜਾਓ, ਇਟਾਲੀਅਨ ਲੈ ਜਾਓ, ਬਹੁਤ ਸੁਪਰ ਕੁਆਲਟੀਆਂ ਕੋਟ ਪੈਂਟ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀਆਂ।
ਆਹ ਚੈੱਕ ਕਰੋ ਜੀ, ਸਾਡੇ ਅਫਸਰ ਸਾਹਿਬਾਨ ਜਿਹੜੇ ਬਲੇਜ਼ਰ ਪਾਉਂਦੇ, ਬਲੇਜ਼ਰ ਵੀ ਆ ਗਿਆ। ਜਿਹੜਾ ਮਾਰਕੀਟ ਪ੍ਰਾਈਸ ਇਹਦਾ ਬਲੇਜ਼ਰ ਦਾ ਦਸ ਦਸ ਹਜ਼ਾਰ, ਅਸੀਂ ਦੇਣਾ ਤਿੰਨ ਹਜ਼ਾਰ 'ਚ ਰੈਡੀ ਕਰਕੇ। ਤੁਸੀਂ ਰੇਮੰਡ ਦਾ ਲੈਣਾ ਕੋਟ ਪੈਂਟ, ਸੀਆਰਾਮ ਦਾ ਲੈਣਾ, ਲਾਈਨਿੰਗ ਵਾਲਾ ਲੈਣਾ, ਜਿਹੜਾ ਮਰਜ਼ੀ ਲੈ ਲਓ। ਹੁਣ ਸ਼ੇਰਵਾਨੀਆਂ ਚੈੱਕ ਕਰ ਲਓ ਜੀ। ਸ਼ੇਰਵਾਨੀ ਬਾਜ਼ਾਰ ਦੇ ਵਿੱਚ ਛੇ ਛੇ ਹਜ਼ਾਰ, ਪੈਂਹਠ ਪੈਂਹਠ ਸੌ ਕੱਲਾ ਰੈਂਟ ਹੈ, ਪਰ ਪੈਂਹਠ ਸੌ 'ਚ ਅਸੀਂ ਸਟਿਚ ਕਰਕੇ ਸੀ ਕੇ ਤੁਹਾਡੇ ਨਾਪ ਦੀ ਦੇ ਦਾਂਗੇ। ਤੁਸੀਂ ਬਾਸਕਟਾਂ ਲੈਣੀਆਂ, ਤੁਸੀਂ ਪਾਰਟੀ ਵੇਅਰ ਕੁੜਤੇ ਲੈਣੇ ਆ, ਉਹਨਾਂ ਵਿੱਚ ਵੀ ਬਹੁਤ ਸਾਰੀ ਸਾਡੇ ਕੋਲ ਵੈਰਾਈਟੀ ਆ।
ਦੇਖੋ, ਕੁੜਤੇ ਪਜਾਮੇ ਤੁਹਾਨੂੰ ਅਸੀਂ ਦੇ ਦਿੱਤੇ। ਕੁੜਤੇ ਪਜਾਮੇ ਦੇ ਪਾਉਣ ਲਈ ਗੁੱਗੂ ਗਿੱਲ ਵਾਲੀਆਂ ਸਾਡੇ ਕੋਲ ਬਾਸਕਟਾਂ ਆ ਚੁੱਕੀਆਂ, ਚੈੱਕ 'ਚ ਆ ਚੁੱਕੀਆਂ, ਪਲੇਨ 'ਚ ਆ ਚੁੱਕੀਆਂ। ਬਲੇਜ਼ਰਾਂ ਲੈ ਲਓ, ਹਾਫ ਬਾਜੂ ਲੈ ਜਾਓ, ਫੁੱਲ ਬਾਜੂ, ਮਤਲਬ ਸੁਪਰ ਕੁਆਲਿਟੀ ਲੌਂਗ ਕੋਟ ਲੈ ਲਓ। ਸਾਰਿਆਂ ਦੇ ਵੱਡੇ ਫਾਇਦੇ ਹੋਣੇ ਆ। ਛੇਤੀ ਆ ਜਾਓ। ਆਉਣਾ ਕਿੱਥੇ ਆ? Matu Shree Dastar, Baghapurana, ਮੋਗਾ ਰੋਡ ਤੇ, ਜਿੱਥੇ ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ। ਬਾਈ ਜੀ, ਕੱਪੜੇ ਦਾ ਰਿਕਾਰਡ ਤੋੜ ਤੇ।
ਜੀ।
ਮੈਨੂੰ ਦੱਸੋ ਟੇਲਰਾਂ ਦਾ ਕੀ ਹਿਸਾਬ ਕਿਤਾਬ ਆ?
ਦੇਖੋ ਜੀ, ਟੇਲਰਾਂ ਦਾ ਸਿੱਧਾ ਦਾ ਹਿਸਾਬ ਆ, ਜਿਹੜਾ ਬਾਜ਼ਾਰਾਂ ਦੇ ਵਿੱਚ ਸੱਤ ਸੱਤ ਹਜ਼ਾਰ ਕੋਟ ਪੈਂਟ ਦੀ ਸਮਾਈ ਹੈ, ਇੱਥੇ ਦੋ ਹਜ਼ਾਰ ਪੰਜਾਹ ਰੁਪਏ ਟੂ ਪੀ ਦੀ ਸਮਾਈ ਆ, ਪੱਚੀ ਸੌ ਪੰਜਾਹ ਰੁਪਏ ਥ੍ਰੀ ਪੀ ਦੀ ਸਵਾਈ ਹੈ। ਕੁੜਤੇ ਪਜਾਮੇ ਸਵਾਈ ਵੀ ਬਹੁਤ ਜਾਇਜ਼ ਆ, ਪੈਂਟਾਂ ਸ਼ਰਟਾਂ ਦੀ ਸਵਾਈ ਵੀ ਬਹੁਤ ਜਾਇਜ਼ ਆ ਔਰ ਕੁਆਲਿਟੀ ਏ ਕਲਾਸ। ਸਾਡੇ ਕੋਲ ਕਾਰੀਗਰ ਯੂਪੀ ਦੇ, ਲਖਨਊ ਦੇ, ਬਰੇਲੀ ਦੇ ਤਗੜੇ ਕਾਰੀਗਰ ਆ ਗਏ ਆ। ਦੇਖੋ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ ਤੇ ਵੱਡੀ ਆਫਰ ਹੈਗੀ ਆ, ਪਰ ਅਸੀਂ ਕੋਟ ਪੈਂਟ ਦੇ ਨਾਲ ਨਾਲ ਭੈਣਾਂ ਦਾ ਵੀ ਬਹੁਤ ਫਾਇਦਾ ਕਰ ਰਹੇ ਆ। ਇੱਥੋਂ ਤੁਹਾਨੂੰ ਲੇਡੀ ਸੂਟ, ਕਢਾਈ ਵਾਲੇ ਸੂਟ, ਪ੍ਰਿੰਟ ਸੂਟ, ਵੱਡੇ ਵੱਡੇ ਬ੍ਰਾਂਡ ਢਾਈ ਸੌ, ਦੋ ਸੌ, ਪੰਜ ਸੌ ਦੇ ਵਿੱਚ ਮਿਲ ਰਹੇ ਆ। ਇਸ ਕਰਕੇ ਇਸ ਮਹੀਨੇ ਤੁਸੀਂ Baghapurana Matu Shree Dastar ਮੋਗੇ ਰੋਡ ਤੇ ਆ ਜਾਓ, ਜਿੱਥੇ ਵੱਡੀਆਂ ਆਫਰਾਂ ਜਿਹੜੀਆਂ ਤੁਸੀਂ ਆਮ ਬਾਜ਼ਾਰਾਂ 'ਚ ਲੁੱਟ ਕਰਾਉਂਦੇ ਹੋ, Matu Shree Dastar ਨੇ ਬੰਦ ਕਰਤੀ ਆ।
ਸੋ ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਆ ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਕੈਮਰਾਮੈਨ ਆਕਾਸ਼ ਦੇ ਨਾਲ Hardip Singh Taggar, Saanjh Tv, Baghapurana.